ਜੈ ਬਾਬਾ ਪੀਰ ਫਲਾਹੀ। ਸੱਚਖੰਡ ਵਾਸੀ ਬਾਬਾ ਸੰਤੋਖ ਸਿੰਘ ਜੀ ਸਾਲਾਨਾ ਬਰਸੀ ਸਮਾਗਮ ਜਿਹੜਾ ਚੱਲ ਰਿਹਾ ਸ਼ੇਰਗੜ੍ਹ ਫਲਾਹੀ ਪਿੰਡ ਦੇ ਵਿੱਚ, ਡਿਸਟ੍ਰਿਕਟ ਲੁਧਿਆਣਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਰੇ ਜ਼ਰੂਰ ਪਹੁੰਚੋ। ਤੇ ਪਕੌੜਿਆਂ ਦਾ, ਬ੍ਰੈਡ ਦਾ ਅਟੁੱਟ ਲੰਗਰ ਜਿਹੜਾ ਚੱਲ ਰਿਹਾ। ਸਾਡੇ ਹਲਵਾਈ ਵੀਰ ਲੱਗੇ ਹੋਏ ਆ, ਗਰਮ ਗਰਮ ਪਕੌੜੇ ਕੱਢ ਰਹੇ ਆ। ਸਾਰਿਆਂ ਨੂੰ ਬੇਨਤੀ ਹੈ ਦੀਪਾ ਬਾਬਾ ਜੀ ਸ਼ੇਰਗੜ੍ਹ ਫਲਾਹੀ ਵਾਲਿਆਂ ਵੱਲੋਂ, ਸਾਰੇ ਵੀ ਸ- ਜ਼ਰੂਰ ਪਹੁੰਚੋ ਇੱਥੇ ਸਾਲਾਨਾ ਬਰਸੀ ਸਮਾਗਮ ਸੱਚਖੰਡ ਵਾਸੀ ਬਾਬਾ ਸੰਤੋਖ ਸਿੰਘ ਜੀ। ਸੋ ਬੜੀ ਅਪਾਰ ਕਿਰਪਾ ਉਹਨਾਂ ਦੀ। ਮਿੱਠੇ ਚਾਵਲ, ਗਰਮਾ ਗਰਮ ਪਲੇਨ ਚਾਵਲ ਤੇ ਮਟਰ ਪਨੀਰ ਦੀ ਸਬਜ਼ੀ ਆ, ਕੜੀ ਪਕੌੜਾ, ਗਰਮਾ ਗਰਮ ਕੜੀ, ਗਰਮਾ ਗਰਮ ਦਾਲ। ਸਾਡੇ ਹਲਵਾਈ ਵੀਰ ਲੱਗੇ ਹੋਏ ਆ ਭਾਈ, ਬਹੁਤ ਧੰਨਵਾਦ ਤੁਹਾਡਾ ਵੀ। ਤੇ ਨਾਲ ਮਟਰ ਪਨੀਰ ਆ, ਜ਼ਰੂਰ ਸਾਰੇ ਪਹੁੰਚੋ। ਸੋ ਸੇਵਾਦਾਰ ਲੱਗੇ ਹੋਏ ਆ ਸੇਵਾ ਕਰਨ, ਬਹੁਤ ਧੰਨਵਾਦ ਜੀ ਤੁਹਾਡਾ ਵੀ। ਸੋ ਜਿੰਨੇ ਵੀ ਦਰਬਾਰ ਦੇ ਸੇਵਾਦਾਰ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇੱਧਰ ਵੀ ਮਸਾਲਾ ਤਿਆਰ ਹੋ ਰਿਹਾ। ਸੋ ਬਾਬਾ ਜੀ ਦੇ ਲੰਗਰ ਜਿਹੜੇ ਅਟੁੱਟ ਵਰਤ ਰਹੇ ਆ, ਸਾਰਿਆਂ ਨੂੰ ਬੇਨਤੀ ਵੀ ਸਾਰੇ ਜ਼ਰੂਰ ਪਹੁੰਚੋ। ਲਓ, ਸਾਡੇ ਨਾਲ ਨੇ ਮੇਵਾ ਸਿੰਘ ਜੀ ਹਲਵਾਈ। ਕਿਆ ਕਿਆ ਇੱਥੇ ਬਣਿਆ ਹੋਇਆ?
ਇਹ ਮਟਰ ਪਨੀਰ, ਦਾਲ, ਕੜੀ, ਚੌਲ, ਮਿੱਠੇ ਚੌਲ, ਇਹ ਜਲੇਬੀ।
ਤੇ ਖੁਸ਼ਬੂ ਜਿਹੜੀ ਦੇਸੀ ਘਿਓ ਦੀ ਆ ਰਹੀ ਹੈ।
ਹਾਂਜੀ, ਸਾਰਾ ਹੀ ਇਹ ਲੰਗਰ ਜਿੰਨਾ ਵੀ ਤਿਆਰ ਹੋਇਆ ਸਾਡੇ ਸੰਤਾਂ ਵੱਲੋਂ ਜੀ, ਬਾਬਾ ਫਲਾਹੀ ਵਾਲੇ ਦੇ ਬਾਬਾ ਸੰਤੋਖ ਸਿੰਘ ਵੀ ਦੀਪਾ ਵੱਲੋਂ ਜੀ, ਸਾਡੇ ਸੰਤਾਂ ਵੱਲੋਂ ਜੀ, ਇਹ ਸਾਰਾ ਦੇਸੀ ਘੀ 'ਚ ਸਾਡੇ ਲੰਗਰ ਚੱਲਦਾ ਜੀ ਸਾਰੇ।
ਦੇਸੀ ਘਿਓ 'ਚ ਤਿਆਰ ਕਰ ਸਾਰੇ ਸੰਗਤਾਂ ਨੂੰ ਕਹਿ ਦਿਓ ਵੀ ਸਾਰੇ ਆ ਜਾਓ।
ਹਾਂਜੀ, ਸਾਰੇ ਦੇਸੀ ਘੀ। ਹਾਂਜੀ ਹਾਂਜੀ ਹਾਂਜੀ, ਆਓ ਸਾਰੇ ਆਓ।
ਸਾਰਾ ਜਾਣੀ ਤੁਸੀਂ ਤਿਆਰ ਕਰਿਆ ਜੀ?
ਹਾਂਜੀ ਹਾਂਜੀ, ਸਾਰਾ ਅਸੀਂ ਕਹਿੰਦਾ ਸੰਗਤ ਦੇ ਬਾਬਾ ਦੀ ਕਿਰਪਾ ਕਰਾਣੇ ਦਾ ਮਹਾਰਾਜ।
ਨਹੀਂ ਚਲੋ ਫਿਰ ਵੀ ਤੁਸੀਂ ਹਲਵਾਈ ਹੈ, ਲੂਣ ਮਿਰਚ ਮਸਾਲਾ ਤਾਂ ਤੁਸੀਂ ਉਹ ਪਾਉਣਾ।
ਹਾਂਜੀ, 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 ਜੋ
ਚਲੋ ਤੁਹਾਡਾ ਬਹੁਤ ਧੰਨਵਾਦ ਆ ਜੀ, ਬਹੁਤ ਧੰਨਵਾਦ।
ਸੰਤਾਂ ਦੀ ਕਿਰਪਾ, ਸਾਡਾ ਨਹੀਂ ਹੈਗਾ ਜੀ ਕੁਝ ਕਰਨ ਕਰਾਉਣਾ
ਨਹੀਂ ਚਲੋ ਉਹ ਤਾਂ ਮਹਾਰਾਜ ਹੈਗੇ ਆ, ਤੇ ਤੁਹਾਡਾ ਵੀ ਹੁਨਰ ਆ।
ਹਾਂਜੀ।
ਤੇ ਅਪੀਲ ਕਰ ਦਿਓ ਇੱਕ ਵਾਰ ਸਾਰਿਆਂ ਨੂੰ ਵੀ ਤੁਸੀਂ ਸਾਰੇ ਜ਼ਰੂਰ ਪਹੁੰਚੋ।
ਸਾਡੇ ਜੀ ਕਿਰਪਾ ਸਾਡੇ ਸਾਹਿਬ ਮਹਾਰਾਜ ਤੇ ਸਾਡੇ ਬਰਸੀ ਦੇ ਹੁੰਮ ਹੁਮਾ ਕੇ ਪਹੁੰਚੋ ਜੀ ਉਰੇ, ਸਾਡੇ ਬਰਸੀ ਆ। ਹਾਂਜੀ ਹਾਂਜੀ।
ਤੇ ਮੈਨੂੰ ਵੀ ਮੌਕਾ ਦਿਓ ਭਾਈ, ਹਲਵਾਈ ਵਾਸਤੇ ਸੱਦੋ ਸਾਡੇ।
ਹਾਂਜੀ, ਹਾਂਜੀ। ਮੌਕਾ ਦਿਓ ਨਾਲੇ, ਹਾਂਜੀ ਹਾਂਜੀ, ਕਿਰਪਾ
ਹਾਂ, ਠੀਕ ਆ ਜੀ, ਧੰਨਵਾਦ। ਸੋ ਇੱਧਰ ਵੀ ਗਰਮਾ ਗਰਮ ਦੁੱਧ, ਚਾਹ ਤੇ ਜਲੇਬੀਆਂ ਵੀ ਜਿਹੜੀਆਂ, ਆਹ ਦੇਖੋ ਜੀ ਜਲੇਬੀਆਂ, ਹਾਂ ਗਰਮਾ ਗਰਮ ਜਲੇਬੀਆਂ ਵੀ ਜਿਹੜੇ ਲੰਗਰ ਅਟੁੱਟ ਵਰਤ ਰਹੇ ਆ।
ਦੋ ਬੋਰੀਆਂ ਲਿਆਣੀ ਚੱਕ ਕੇ, ਉਹ ਚੀਨੀ ਦੀਆਂ ਦੋ ਬੋਰੀਆਂ।
ਆਹ ਇੱਧਰ ਵੀ ਆ ਦੇਖੋ, ਚਾਸ਼ਣੀ ਚੀਨੀ ਦੀ ਵੀ ਰਲੀ ਹੋਈ ਹੈ, ਜਲੇਬੀਆਂ ਇਹਦੇ ਚ ਪਾਈ ਰਸ ਭਰੀਆਂ। ਸਾਰੇ ਪਹੁੰਚੋ। ਸਾਡੀਆਂ ਮਾਤਾਵਾਂ ਭੈਣਾਂ ਦਾ ਵੀ ਬਹੁਤ ਧੰਨਵਾਦ ਜਿਹੜੇ ਵੱਡੀਆਂ ਸੇਵਾਵਾਂ ਦੇ ਰਹੇ ਆ, ਕਿਉਂਕਿ ਇੰਨੀ ਗਰਮੀ ਦੇ ਵਿੱਚ ਅੱਗ ਦੇ ਮੂਹਰੇ ਬੈਠਣਾ ਵੀ ਜਿਹੜਾ ਬਹੁਤ ਔਖਾ ਹੈ। ਤੇ ਕੁਸ਼ਤੀਆਂ ਵੀ ਹੋ ਕੇ ਹਟੀਆਂ ਥੋੜ੍ਹੀਆਂ ਦਸ ਵੀਹ ਕੁਸ਼ਤੀਆਂ ਜਿਹੜੇ ਛਕਣ ਕਰਾਉਂਦੇ ਆ। ਪ੍ਰਿੰਸ ਬਾਬਾ ਫਲਾਹੀ, ਅਖਾੜਾ ਬਾਬਾ ਫਲਾਹੀ, ਪੀਰ ਬਾਬਾ ਫਲਾਹੀ ਜੀ ਦੀ ਵੱਡੀ ਅਪਾਰ ਕਿਰਪਾ।
ਸਾਡਾ ਵਿੱਕੀ ਢਿੱਲੋਂ ਭਰਾ ਖੜਾ ਜੀ, ਕੁਲਵਿੰਦਰ ਭੁੱਟਾ ਭਲਵਾਨ ਜੀ, ਨਾਲ ਧਰਮਿੰਦਰ ਪਹਿਲਵਾਨ ਜੀ ਆਲਮਗੀਰ, ਸਾਡੇ ਮਾਣੇ ਮਾਜਰੇ ਵਾਲੇ ਭਲਵਾਨ ਜੀ ਪਹੁੰਚੇ ਆ ਭਾਈ। ਲਓ ਜੀ, ਪ੍ਰਿੰਸ ਬਾਬਾ ਫਲਾਹੀ ਦੀਪਾ ਬਾਬਾ ਜੀ ਦਾ ਸ਼ਾਗਿਰਦ ਹੈ, ਇਹਨੇ ਅੱਜ ਇੱਥੇ ਝੰਡੀ ਜਿੱਤੀ ਆ, ਝੰਡੀ ਪਰ ਇਹਦੀ ਕੁਸ਼ਤੀ ਹੋਈ ਆ। ਪ੍ਰਿੰਸ ਬਾਬਾ ਫਲਾਹੀ ਤੇ ਨਾਲ ਆਰੀਅਨ ਬਾਬਾ ਫਲਾਹੀ, ਇਹਨੂੰ ਵੀ ਦੇ ਕਹੀ ਹੁਣੇ ਵੀ ਚਲਾਵੇ। ਤੇ ਭਲਵਾਨ ਜੀ ਜਿਹੜੇ ਅਖਾੜਾ ਖੋਲ ਰਹੇ ਆ, ਮਿਹਨਤਾਂ ਕਰਦੇ ਆ, ਇਸ ਅਖਾੜੇ ਦੀ ਜਿਹੜੀ ਸ਼ਾਨ ਆ, ਤਾਲਬ ਬਾਬਾ ਫਲਾਹੀ, ਸ਼ੇਰਾ ਬਾਬਾ ਫਲਾਹੀ, ਪੀਰ ਬਾਬਾ ਫਲਾਹੀ ਜੀ ਵਾਲਿਆਂ ਦੀ ਵੱਡੀ ਅਪਾਰ ਕਿਰਪਾ ਹੈ। ਇਸ ਅਖਾੜੇ ਤੋਂ ਜਿਹੜੇ ਵੱਡੇ ਵੱਡੇ ਮੱਲ ਇਸ ਅਖਾੜੇ 'ਚ ਜ਼ੋਰ ਕਰਦੇ ਆ, ਬਣ ਗਿਆ, ਦੀਪਾ ਬਾਬਾ ਜੀ ਨੇ ਤਿਆਰ ਕਰ ਦਿੱਤੇ ਆ। ਪਰਮਿੰਦਰ ਬਾਬਾ ਫਲਾਹੀ, ਹੋਰ ਵੀ ਜਿਹੜੇ ਛੋਟੇ ਮੱਲ ਅਨੇਕਾਂ ਹੀ ਇਸ ਅਖਾੜੇ ਦੇ ਜਿਹੜੇ ਬਹੁਤ ਵਧੀਆ ਜਿਹੜੇ ਕੁਸ਼ਤੀ ਦਿਖਾਉਂਦੇ ਆ। ਸੋ ਇਹ ਅਖਾੜਾ ਪੀਰ ਬਾਬਾ ਫਲਾਹੀ। ਸਾਹਿਲ, ਸ਼ੀਫੂ ਤੇ ਅਮਰ ਭਾਈ, ਇਹ ਛੋਟੇ ਮੱਲ ਵੀ ਅਖਾੜਾ ਫਲਾਹੀ ਦੀ ਸ਼ਾਨ ਆ ਭਾਈ, ਆਪਣੀ ਜੋੜ ਦੇ ਸੁਪਰ ਡੂਪਰ ਸਟਾਰ ਪਹਿਲਵਾਨ ਆ। ਤੇਰਾ ਕਿਹੜਾ ਫੇਵਰਟ ਪਹਿਲਵਾਨ ਆ?
ਪਰਮਿੰਦਰ ਦੂਸਰੀ।
ਤੇਰਾ?
ਮੇਰਾ ਵੀ।
ਤੇਰਾ ਵੀ?
ਚੱਲ।
ਆਹ ਦੇਖ, ਮੁੰਡਾ ਕਹਿੰਦਾ ਤਾਲਬ ਆ ਭਾਈ, ਤਾਲਬ ਦਾ ਫੈਨ ਆ ਮੁੰਡਾ। ਲਓ ਵੀ ਜੰਗ ਹਲਵਾਈ ਜੀ ਨੇ ਬਹੁਤ ਸਵਾਦ ਚਾਹ ਹੈ ਬਣਾਈ, ਜੰਗ ਹਲਵਾਈ ਚਾਹ ਬਹੁਤ ਇਹਨੇ ਸਵਾਦ ਬਣਾਈ ਆ। ਚਾਹਣੀ ਰਲਾ ਰਿਹਾ ਭਾਈ ਚੀਨੀ ਦੀ। ਤੇ ਆ ਵੀਰ ਲੱਗੇ ਹੋਏ ਆ। ਹੈਂ, ਜਲੇਬੀਆਂ ਬਹੁਤ ਸੋਹਣੀਆਂ ਬਣਾਈਆਂ ਬਾਈ।
ਇੱਥੇ ਜਾਣੇ YouTube ਤੇ।
ਠੰਡੇ ਮਿੱਠੇ ਜਲ ਦੀ ਛਬੀਲ ਦੇ ਲੰਗਰ ਵੀ ਜਿਹੜੇ ਅਟੁੱਟ ਵਰਤ ਰਹੇ ਆ। ਸਾਰੀ ਸੰਗਤਾਂ ਨੂੰ ਬੇਨਤੀ ਆ। ਲਓ ਵੀ ਸਾਰੇ ਸੇਵਾਦਾਰਾਂ ਦਾ ਬਹੁਤ ਧੰਨਵਾਦ ਆ। ਸਾਬੂ ਭਲਵਾਨ ਵੀ ਖੜਾ ਭਾਈ, ਬਹੁਤ ਧੰਨਵਾਦ ਸਾਬੂ ਦਾ ਵੀ। ਅੱਜ ਪਹੁੰਚ ਰਹੇ ਕਵਾਲ ਅਤੇ ਕਲਾਕਾਰ ਜੱਸਾ ਫਤਿਹਪੁਰੀਆ ਤੇ ਕਨਵਰ ਗਰੇਵਾਲ। ਕਨਵਰ ਗਰੇਵਾਲ ਜੀ ਲੱਗਣਗੇ ਚਾਰ ਤੋਂ ਸੱਤ ਵਜੇ ਤੱਕ। ਸੋ ਸਾਰੀਆਂ ਸੰਗਤਾਂ ਵਾਸਤੇ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਹੋਏ ਆ। ਆਲੇ ਦੁਆਲੇ ਕੂਲਰੇ ਕੂਲਰ ਜਿਹੜੇ ਲਾਏ ਹੋਏ ਆ, ਦੇਖ ਸਕਦੇ ਹੋ। ਸਾਲਾਨਾ ਵਿਸ਼ਾਲ ਬਰਸੀ ਸਮਾਗਮ ਸੱਚਖੰਡ ਵਾਸੀ ਬਾਬਾ ਸੰਤੋਖ ਸਿੰਘ ਜੀ ਦਾ, ਦਰਗਾਹ ਪੀਰ ਬਾਬਾ ਫਲਾਹੀ। ਕੱਲ੍ਹ ਤੋਂ ਜਿਹੜੇ ਪ੍ਰੋਗਰਾਮ ਚੱਲ ਰਹੇ ਆ, ਪੰਦਰਾਂ, ਸੋਲਾਂ, ਸਤਾਰਾਂ, ਅੱਜ ਸੋਲਾਂ ਜੂਨ ਆ ਜੀ। ਤਿਆਰੀਆਂ ਸਾਰੀਆਂ ਮੁਕੰਮਲ ਆ। ਬਿੱਟੂ ਖੰਨਾ ਸਾਊਂਡ, ਜੱਸਾ ਫਤਿਹਪੁਰੀਆ ਤੇ ਕਨਵਰ ਗਰੇਵਾਲ, ਅੱਜ ਵੱਡੀ ਹਾਜ਼ਰੀ ਹੋਏਗੀ। ਸਾਰੇ ਬੇਟ ਇਲਾਕੇ ਨੂੰ, ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਸਾਰੇ ਪਹੁੰਚੋ। ਹਲੇ ਬਾਹਰ ਗਰਮੀ ਲੱਗਦੀ, ਅੰਦਰ ਖੜ ਕੇ ਜਮੇ ਗਰਮੀ ਲੱਗਦੀ।
ਸੋ ਵੱਡੇ ਪ੍ਰਬੰਧ ਕਰੇ ਹੋਏ ਆ ਪੰਜ ਪੀਰੀ ਦਰਬਾਰ। ਮੁੱਖ ਗੱਦੀ ਨਸ਼ੀਨ ਦੀਪਾ ਬਾਬਾ ਜੀ ਸ਼ੇਰਗੜ੍ਹ ਫਲਾਈ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਸਾਰੇ ਬੇਟ ਇਲਾਕੇ ਦਾ ਬਹੁਤ ਧੰਨਵਾਦ ਹੈ, ਸਾਰੇ ਪਿੰਡ ਸ਼ੇਰਗੜ੍ਹ ਵਾਸੀਆਂ ਦਾ ਬਹੁਤ ਧੰਨਵਾਦ ਹੈ, ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਹੈ ਜੀ, ਐਨ ਆਰ I ਵੀਰਾਂ ਦਾ, ਫੌਜੀ ਵੀਰਾਂ ਦਾ, ਜਿਨ੍ਹਾਂ ਵੱਲੋਂ ਜਿੰਨਾ ਜਿੰਨਾ ਵੀ ਸਹਿਯੋਗ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਵੀਡੀਓ ਸਾਰੇ ਜਰੂਰ ਸ਼ੇਅਰ ਕਰ ਦਿਓ ਤੇ ਪਹੁੰਚੋ।